ਪਿਆਰੇ ਵਿਦਿਆਰਥੀਓ, ਤੇ ਪਿਛਲੀ ਜਮਾਤ ਦੇ ਵਿੱਚ ਅਸੀਂ ਪੜ੍ਹ ਚੁੱਕੇ ਆਂਗੇ ਪੰਜਾਬ ਸਕੂਲ ਐਜੂਕੇਸ਼ਨ ਦੀ ਪੁਸਤਕ, ਯਾਨੀ ਕਿ ਪ੍ਰਾਚੀਨ ਇਤਿਹਾਸ ਅਤੇ ਉਸ ਦੇ ਸੋਮੇ ਆਦਿ। ਅਸੀਂ ਪੜ੍ਹਿਆ ਸੀਗਾ ਚੈਪਟਰ ਨੰਬਰ ਸਾਡਾ 8 ਦੇ ਵਿੱਚ ਆਦਿ ਮਨੁੱਖ ਪੱਥਰ ਯੁੱਗ, ਤੇ ਉਸ ਤੋਂ ਬਾਅਦ ਅਸੀਂ ਕੀਤਾ ਸੀਗਾ ਚੈਪਟਰ ਨੰਬਰ ਸਾਡਾ ਕਿਵੇਂ ਆਦਿ ਮਨੁੱਖ ਦੇ ਵਿੱਚ ਪਹੀਏ ਦੀ ਖੋਜ ਹੋਈ ਸੀ, ਅੱਗ ਦੀ ਖੋਜ ਹੋਈ, ਨਵਾਂ ਪੱਥਰ ਯੁੱਗ, ਤਿੰਨੇ ਪੱਥਰ ਯੁੱਗਾਂ ਦਾ ਅਸੀਂ ਇਸ ਦੇ ਵਿੱਚ ਜ਼ਿਕਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਅੱਜ ਅਸੀਂ ਸਾਡਾ ਅਗਲਾ ਟੌਪਿਕ ਕਰਨ ਜਾ ਰਹੇ ਹਾਂਗੇ। ਟੌਪਿਕ ਨੰਬਰ, ਪਾਠ ਦਾ ਚੈਪਟਰ ਨੰਬਰ ਜਿਹੜਾ ਹੈਗਾ 9, ਤੇ ਇਸ ਦਾ ਜੋ ਨਾਮ ਹੈ ਹੜੱਪਾ ਸਭਿਅਤਾ। ਅਸੀਂ ਦੇਖਦੇ ਹਾਂ ਇਹ 3000 ਈਸਾ ਪੂਰਬ ਤੋਂ ਲੈ ਕੇ 1900 ਈਸਾ ਪੂਰਬ ਤੱਕ ਚੱਲਦਾ। ਇਸ ਦੇ ਵਿੱਚ ਅਸੀਂ ਦੇਖਦੇ ਹਾਂ, ਸਿੰਧੂ ਘਾਟੀ ਸਭਿਅਤਾ ਦੇਖਾਂਗੇ ਇਸ ਦੇ ਵਿੱਚ ਅਸੀਂ, ਹੜੱਪਾ ਸਭਿਅਤਾ ਵੀ ਜਿਹਨੂੰ ਕਿਹਾ ਜਾਂਦਾ ਗਾ, ਤੇ ਇਸ ਨੂੰ ਹੋਰ ਕਈ ਨਾਮਾਂ ਨਾਲ ਜਾਣਿਆ ਜਾਂਦਾ ਗਾ, ਅੰਗਰੇਜ਼ੀ ਦੇ ਵਿੱਚ indus valley civilization। ਇਹ ਪਹਿਲੀ ਅਸੀਂ ਕਹੀਏ ਵੀ ਅਰਬਨਾਈਜੇਸ਼ਨ ਸੀਗੀ, ਸ਼ਹਿਰੀਕਰਨ ਸਭਿਅਤਾ ਸੀਗੀ। ਤੇ ਆਓ ਅਸੀਂ ਹੁਣ ਸਮਾਂ ਨਾ ਬਿਤਾਉਂਦੇ ਹੋਏ ਅੱਗੇ ਵੀਡੀਓ ਨੂੰ ਲੈ ਕੇ ਚੱਲਦੇ ਹਾਂ। ਇਹ ਵੀਡੀਓ ਤੁਸੀਂ ਛੇਵੀਂ ਕਲਾਸ ਦੇ ਬੱਚੇ ਨੂੰ ਦਿਖਾ ਸਕਦੇ ਹੋ ਅਤੇ ਜੇਕਰ ਤੁਸੀਂ ਕੋਈ ਪੰਜਾਬ PCS ਜਾਂ ਫਿਰ IAS ਦਾ ਐਗਜ਼ਾਮ ਦੇਣਾ ਤਾਂ ਉਸ ਦੇ ਲਈ ਵੀ ਇਹ NCERT book ਦੀ ਤਰ੍ਹਾਂ ਲਾਭਦਾਇਕ ਹੋਵੇਗੀ, ਕਿਉਂਕਿ ਇਸ ਤੋਂ ਹੀ ਇਹ ਜਿਹੜੀਆਂ ਪੁਸਤਕਾਂ ਹੁੰਦੀਆਂ ਨੇ, ਸਾਡਾ ਬੇਸ ਹੁੰਦਾ ਜੋ ਕਲੀਅਰ ਹੁੰਦਾ ਗਾ ਤੇ ਫਿਰ ਸਟੈਂਡਰਡ ਬੁੱਕਾਂ ਸਮਝਣ ਦੇ ਵਿੱਚ ਸਾਨੂੰ ਆਸਾਨੀ ਹੋ ਜਾਂਦੀ ਹੈ। ਤੇ ਚਲੋ ਅੱਗੇ ਚੱਲਦੇ ਹਾਂ, ਵੀਡੀਓ ਸਟਾਰਟ ਕਰੀਏ। ਕਹਿੰਦਾ, ਲਗਭਗ 7000 ਸਾਲ ਪਹਿਲਾਂ ਭਾਰਤੀ ਉਪ ਮਹਾਂਦੀਪ ਦੇ ਉੱਤਰੀ ਪੱਛਮੀ ਭਾਗ ਵਿੱਚ ਇੱਕ ਮਹਾਨ ਸ਼ਹਿਰੀ ਨਾਗਰਿਕ ਸਭਿਅਤਾ ਦਾ ਜਨਮ ਹੋਇਆ, ਜਿਸ ਵਿੱਚ ਲਗਭਗ ਸਿੰਧ ਨਦੀ ਤੋਂ ਲੈ ਕੇ ਪ੍ਰਾਚੀਨ ਸਰਸਵਤੀ, ਆਧੁਨਿਕ ਘੱਗਰ ਨਦੀ ਤੱਕ ਵਰਤਮਾਨ ਪਾਕਿਸਤਾਨ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਪੱਛਮੀ ਉੱਤਰ ਪ੍ਰਦੇਸ਼ ਕੁਝ ਹਿੱਸੇ ਅਤੇ ਦੱਖਣੀ ਅਫਗਾਨਿਸਤਾਨ ਸ਼ਾਮਲ ਸਨ। ਖੇਤਰਫਲ ਪੱਖੋਂ ਇਹ ਸਭਿਅਤਾ ਸਾਰੀਆਂ ਪ੍ਰਾਚੀਨ ਸਭਿਅਤਾਵਾਂ ਨਾਲੋਂ ਵਿਸ਼ਾਲ ਸੀ। ਇਹ ਮਿਸਰ ਦੀ ਸਭਿਅਤਾ ਨਾਲੋਂ ਲਗਭਗ 20 ਗੁਣਾ ਵੱਡੀ ਸੀ।
ਸੰਸਾਰ ਦੀਆਂ ਮੁੱਢਲੀਆਂ ਸੱਭਿਅਤਾਵਾਂ ਨਦੀਆਂ ਦੇ ਕੰਢਿਆਂ 'ਤੇ ਪ੍ਰਫੁੱਲਤ ਹੋਈਆਂ। ਅਜਿਹਾ ਇਸ ਕਰਕੇ ਹੋਇਆ ਕਿਉਂਕਿ ਇਹ ਨਦੀ ਘਾਟੀਆਂ ਬਹੁਤ ਉਪਜਾਊ ਸਨ। ਇੱਥੇ ਦੇ ਵਸਨੀਕ ਨਿਸ਼ਚਿਤ ਤੌਰ 'ਤੇ ਪਾਣੀ ਪ੍ਰਾਪਤ ਕਰ ਸਕਦੇ ਸਨ। ਨਦੀਆਂ ਦੀ ਵਰਤੋਂ ਆਵਾਜਾਈ ਦੇ ਸਾਧਨਾਂ ਵਜੋਂ ਕੀਤੀ ਜਾਂਦੀ ਸੀ। ਮਨੁੱਖ ਆਜ਼ਾਦੀ ਨਾਲ ਘੁੰਮ ਫਿਰ ਸਕਦੇ ਸਨ ਅਤੇ ਆਪਣੀਆਂ ਵਸਤਾਂ ਦੀ ਇੱਕ ਸਥਾਨ ਤੋਂ ਦੂਜੇ ਸਥਾਨ 'ਤੇ ਲਿਜਾ ਸਕਦੇ ਸਨ। ਮੁੱਢਲੀਆਂ ਸੱਭਿਅਤਾਵਾਂ ਦੇ ਮੁੱਖ ਚਾਰ ਕੇਂਦਰ ਸਨ: ਨੀਲ ਨਦੀ ਦੀ ਘਾਟੀ, ਜਿਹਨੂੰ ਅਸੀਂ ਮਿਸਰ ਦੀ ਸੱਭਿਅਤਾ ਵੀ ਕਹਿ ਦਿੰਦੇ ਹਾਂ, ਅਤੇ ਦਜਲਾ ਅਤੇ ਫਰਾਤ ਨਦੀਆਂ ਦੀ ਘਾਟੀਆਂ ਮੈਸੋਪੋਟਾਮੀਆ ਦੀ ਸੱਭਿਅਤਾ, ਅਤੇ ਸਿੰਧ ਨਦੀ ਦੀ ਘਾਟੀ, ਜਿਹਨੂੰ ਅਸੀਂ ਸਿੰਧ ਘਾਟੀ ਸੱਭਿਅਤਾ ਜਾਂ ਹੜੱਪਾ ਸੱਭਿਅਤਾ ਦੇ ਨਾਮ ਨਾਲ ਜਾਣਦੇ ਹਾਂ। ਹਵਾਂਗ ਹੋ ਅਤੇ ਯੰਗਸੀ ਕੀਆਂਗ ਨਦੀਆਂ ਦੀ ਘਾਟੀ, ਇਹ ਸੀ ਸਾਡੀ ਚੀਨ ਦੇ ਵਿੱਚ। ਸਭ ਸੱਭਿਅਤਾ ਕਈ ਨਾਵਾਂ ਨਾਲ, ਜਿਵੇਂ ਕਿ ਸਿੰਧ ਘਾਟੀ ਸੱਭਿਅਤਾ, ਸਿੰਧ ਸਰਸਵਤੀ ਸੱਭਿਅਤਾ ਅਤੇ ਹੜੱਪਾ ਸੱਭਿਅਤਾ ਨਾਲ ਨਾਲ ਜਾਣੀ ਜਾਂਦੀ ਹੈ। ਲਗਭਗ 3000 ਈਸਾ ਪੂਰਬ ਇਹ ਸੱਭਿਅਤਾ ਉੱਨਤੀ ਦੇ ਸਿਖਰ 'ਤੇ ਸੀ। ਲਗਭਗ 1000 ਸਾਲ ਤੱਕ ਇਸ ਸੱਭਿਅਤਾ ਦਾ ਵਿਕਾਸ ਹੁੰਦਾ ਰਿਹਾ। 1900 ਈਸਾ ਪੂਰਬ ਦੇ ਲਗਭਗ ਸਰਸਵਤੀ ਨਦੀ ਦੇ ਸੁੱਕ ਜਾਣ ਅਤੇ ਕਈ ਹੋਰ ਕਾਰਨਾਂ ਕਰਕੇ ਇਸ ਦਾ ਪਤਨ ਸ਼ੁਰੂ ਹੋ ਗਿਆ। ਉੱਥੇ ਦੇ ਲੋਕ ਉੱਤਰੀ ਭਾਰਤ ਵਿੱਚ ਗੰਗਾ ਨਦੀ ਦੇ ਮੈਦਾਨਾਂ ਵਿੱਚ ਜਾ ਕੇ ਰਹਿਣ ਲੱਗ ਗਏ ਸੀ। 1921 ਤੋਂ 22 ਈਸਵੀ ਵਿੱਚ ਪਾਕਿਸਤਾਨ ਵਿੱਚ ਪੰਜਾਬ ਦੇ ਮਿੰਟਗੋਮਰੀ ਜ਼ਿਲ੍ਹੇ ਦੇ ਹੜੱਪਾ ਨਾਂ ਦੇ ਸਥਾਨ 'ਤੇ ਅਤੇ ਸਿੰਧ ਵਿੱਚ ਲਰਕਾਣਾ ਜ਼ਿਲ੍ਹੇ ਦੇ ਮੋਹਨਜੋਦਾੜੋ ਨਾਂ ਦੇ ਸਥਾਨ 'ਤੇ ਖੋਜ ਕਰਨ ਨਾਲ ਇਸ ਸੱਭਿਅਤਾ ਦੀ ਜਾਣਕਾਰੀ ਮਿਲੀ। ਬਾਅਦ ਵਿੱਚ ਬਹੁਤ ਸਾਰੇ ਸਥਾਨਾਂ ਤੋਂ, ਜਿਵੇਂ ਕਿ ਸਿੰਧ ਵਿੱਚ ਚੰਦਾੜੋ, ਰਾਜਸਥਾਨ ਵਿੱਚ ਕਾਲੀਬੰਗਾ, ਹਰਿਆਣੇ ਵਿੱਚ ਮਿਤਾਥਲ, ਬਨਾਵਲੀ, ਕੁਨਾਲ ਅਤੇ ਰਾਖੀਗੜ੍ਹੀ, ਗੁਜਰਾਤ ਵਿੱਚ ਲੋਥਲ, ਰੰਗਪੁਰ ਅਤੇ ਢੋਲਾਵੀਰਾ ਵਿੱਚ ਇਸ ਸੱਭਿਅਤਾ ਦੇ ਅਵਸ਼ੇਸ਼ ਮਿਲੇ ਹਨ। ਪੰਜਾਬ ਵਿੱਚ ਰੋਪੜ, ਰੂਪਨਗਰ ਦੇ ਨੇੜੇ ਕੋਟਲਾ ਨਿਹੰਗ ਖਾਂ, ਸੰਘੋਲ, ਵਾੜਾ ਅਤੇ ਰੋਹੀੜਾ ਵਿੱਚੋਂ ਇਸ ਸੱਭਿਅਤਾ ਦੇ ਅਵਸ਼ੇਸ਼ ਮਿਲੇ ਨੇ। ਪੰਜਾਬ ਵਿੱਚ ਹੜੱਪਾ ਸੱਭਿਅਤਾ। ਜੇਕਰ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਹੜੱਪਾ ਸੱਭਿਅਤਾ, ਪੁਰਾਤਾਤਵਿਕ ਮਾਹਿਰਾਂ ਨੇ ਪੰਜਾਬ ਵਿੱਚ ਖੁਦਾਈਆਂ ਕਰਕੇ ਇਹ ਅਜਿਹੇ ਸਥਾਨ ਖੋਜੇ ਹਨ ਜਿਨ੍ਹਾਂ ਦਾ ਸੰਬੰਧ ਹੜੱਪਾ ਸੱਭਿਅਤਾ ਨਾਲ ਹੈ। ਉਹਨਾਂ ਸਥਾਨਾਂ ਦੀ ਸੰਖੇਪ ਜਾਣਕਾਰੀ ਹੇਠ ਲਿਖੇ ਅਨੁਸਾਰ ਹੈ।
ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਸੰਘੌਲ। ਇਹ ਲੁਧਿਆਣੇ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਕਸਬੇ ਦੀ ਖੁਦਾਈ 1968 ਈਸਵੀ ਵਿੱਚ ਐਮ.ਐਸ. ਤਲਵਾੜ ਅਤੇ ਆਰ.ਐਸ. ਬਿਸ਼ਤ ਦੁਆਰਾ ਕਰਵਾਈ ਗਈ ਸੀ। ਅਸੀਂ ਇੱਥੋਂ ਹੜੱਪਾ ਸੱਭਿਅਤਾ ਦੇ ਬਹੁਤ ਸਾਰੇ ਬਰਤਨ ਅਤੇ ਮੂਰਤੀਆਂ ਪ੍ਰਾਪਤ ਕੀਤੀਆਂ ਹਨ। ਇਸ ਸ਼ਹਿਰ ਵਿੱਚ ਇੱਕ ਵੱਡੀ ਖਾਈ ਹੁੰਦੀ ਸੀ, ਜੋ ਹਮੇਸ਼ਾ ਪਾਣੀ ਨਾਲ ਭਰੀ ਰਹਿੰਦੀ ਸੀ। ਇਹ ਖਾਈ ਸ਼ਹਿਰ ਨੂੰ ਦੁਸ਼ਮਣਾਂ ਤੋਂ ਬਚਾਉਣ ਲਈ ਬਣਾਈ ਗਈ ਸੀ। ਰੋਹਿੜਾ। ਰੋਹਿੜਾ ਸੰਗਰੂਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1976 ਤੋਂ 77 ਈਸਵੀ ਵਿੱਚ ਕੀਤੀ ਗਈ ਸੀ। ਇੱਥੋਂ ਬਰਤਨ, ਇੱਟਾਂ ਅਤੇ ਮਿੱਟੀ ਦੇ ਖਿਡੌਣੇ ਪ੍ਰਾਪਤ ਕੀਤੇ ਗਏ ਸਨ। ਸੁਨੇਤ। ਸੁਨੇਤ ਲੁਧਿਆਣੇ ਵਿੱਚ ਸਥਿਤ ਹੈ। ਇੱਥੇ 1983 ਅਤੇ 84 ਈਸਵੀ ਵਿੱਚ ਖੁਦਾਈ ਕੀਤੀ ਗਈ। ਇੱਥੋਂ ਪ੍ਰਾਪਤ ਹੋਈ ਚੀਜ਼ਾਂ ਦੇ ਅਵਸ਼ੇਸ਼ਾਂ ਤੋਂ ਹੜੱਪਾ ਸੱਭਿਅਤਾ ਦੇ ਆਖਰੀ ਕਾਲ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਕੋਟਲਾ ਨਿਹੰਗ ਖਾਂ। ਇਹ ਰੋਪੜ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1953 ਈਸਵੀ ਵਿੱਚ ਵਾਈ.ਡੀ. ਸ਼ਰਮਾ ਦੁਆਰਾ ਕਰਵਾਈ ਗਈ। ਇੱਥੋਂ ਪ੍ਰਾਪਤ ਹੋਏ ਬਰਤਨ, ਔਜ਼ਾਰ, ਮੋਹਰਾਂ ਅਤੇ ਗਹਿਣੇ ਹੜੱਪਾ ਸੱਭਿਅਤਾ ਸੱਭਿਆਚਾਰ ਨਾਲ ਮਿਲਦੇ ਹਨ। ਬਨਾਵਲੀ। ਇਹ ਹਰਿਆਣਾ ਪ੍ਰਾਂਤ ਦੇ ਹਿਸਾਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1973 ਈਸਵੀ ਵਿੱਚ ਆਰ.ਐਸ. ਬਿਸ਼ਤ ਦੁਆਰਾ ਕਰਵਾਈ ਗਈ ਸੀ। ਇੱਥੋਂ ਮਿਲੇ ਔਜ਼ਾਰ, ਮੋਹਰਾਂ, ਗਹਿਣੇ ਅਤੇ ਮੂਰਤੀਆਂ ਹੜੱਪਾ ਸੱਭਿਅਤਾ ਨਾਲ ਮਿਲਦੀਆਂ ਜੁਲਦੀਆਂ ਹਨ। ਹਰਿਆਣਾ ਪ੍ਰਾਂਤ ਦੇ ਰਾਖੀਗੜ੍ਹੀ, ਮਿਤਾਥਲ ਅਤੇ ਕੁਨਾਲ ਆਦਿ ਵਿਖੇ ਖੁਦਾਈ ਤੋਂ ਪ੍ਰਾਪਤ ਹੋਈਆਂ ਵਸਤਾਂ ਅਤੇ ਬਰਤਨਾਂ ਆਦਿ ਤੋਂ ਇਹਨਾਂ ਸਥਾਨਾਂ ਦੀ ਮਹੱਤਵਪੂਰਨ ਜਾਣਕਾਰੀ ਮਿਲਦੀ ਹੈ। ਨਗਰ ਯੋਜਨਾ। ਹਾਂਜੀ, ਹੁਣ ਅਸੀਂ ਦੇਖਦੇ ਨਗਰ ਯੋਜਨਾ ਇਸ ਦੀ ਕਿਹੋ ਜਿਹੀ ਸੀਗੀ। ਕਹਿੰਦਾ, ਆਧੁਨਿਕ ਮਹਾਨਗਰਾਂ ਦੀ ਤਰ੍ਹਾਂ ਯੋਜਨਾਬੱਧ ਨਗਰ ਇਸ ਸੱਭਿਅਤਾ ਦੀ ਵਿਸ਼ੇਸ਼ਤਾ ਸਨ। ਹਾਂਜੀ, ਆਧੁਨਿਕ ਦਾ ਮਤਲਬ ਜੋ ਅਸੀਂ ਚੰਡੀਗੜ੍ਹ ਵਗੈਰਾ ਜਿਹੇ ਜਿਹੇ ਦੇਖਦੇ ਆਂਗੇ ਨਗਰ, ਉਹੋ ਜਿਹੀ ਇਹਨਾਂ ਦੀ ਸਟਰਕਚਰ ਸੀਗਾ, ਯਾਨੀ ਕਿ ਸੜਕਾਂ ਦਾ ਪ੍ਰਬੰਧ ਵਧੀਆ, ਨਾਲੀਆਂ ਦਾ ਪ੍ਰਬੰਧ ਇਹਨਾਂ ਦਾ ਵਧੀਆ ਸੀਗਾ ਅਤੇ ਡਰੇਨਿੰਗ ਸਿਸਟਮ ਜੋ ਇਹਦਾ ਬਹੁਤ ਵਧੀਆ ਸੀਗਾ। ਅਤੇ ਆਮ ਤੌਰ 'ਤੇ ਨਗਰ ਦੋ ਭਾਗਾਂ ਵਿੱਚ ਵੰਡੇ ਹੁੰਦੇ ਸਨ। ਕਿਲ੍ਹੇਬੰਦੀ ਵਾਲੇ ਉੱਪਰਲੇ ਭਾਗ ਵਿੱਚ ਸਰਬਜਨਕ ਭਵਨ ਅਤੇ ਸ਼ਾਸਕਾਂ ਦੇ ਘਰ ਹੁੰਦੇ ਸਨ। ਹੇਠਲੇ ਭਾਗ ਵਿੱਚ ਆਮ ਲੋਕ ਰਹਿੰਦੇ ਸਨ। ਸ਼ਹਿਰਾਂ ਵਿੱਚ ਸੜਕਾਂ ਚੌੜੀਆਂ ਅਤੇ ਸਿੱਧੀਆਂ ਹੁੰਦੀਆਂ ਸਨ, ਜੋ ਇੱਕ ਦੂਜੀ ਨੂੰ ਸਮਕੋਣ 'ਤੇ ਕੱਟਦੀਆਂ ਸਨ। ਮੁੱਖ ਰਸਤਿਆਂ 'ਤੇ ਘਰਾਂ ਦੇ ਦਰਵਾਜ਼ੇ ਨਹੀਂ ਖੁੱਲ੍ਹਦੇ ਸਨ। ਇਸ ਸੱਭਿਅਤਾ ਵਿੱਚ ਨਾਲੀਆਂ ਦਾ ਪ੍ਰਬੰਧ ਵੀ ਬਹੁਤ ਚੰਗਾ ਸੀ। ਗਲੀਆਂ ਦੇ ਦੋਵੇਂ ਪਾਸੇ ਧਰਤੀ ਦੇ ਹੇਠਾਂ ਢਕੀਆਂ ਹੋਈਆਂ ਨਾਲੀਆਂ ਹੁੰਦੀਆਂ ਸਨ, ਜਿਹੜੀਆਂ ਕਿ ਧਰਤੀ ਦੇ ਅੰਦਰ ਇੱਕ ਮੁੱਖ ਨਾਲੇ ਵਿੱਚ ਡਿੱਗਦੀਆਂ ਸਨ। ਇਹ ਨਾਲਾ ਗੰਦਾ ਪਾਣੀ ਸ਼ਹਿਰ ਤੋਂ ਬਾਹਰ ਲੈ ਜਾਂਦਾ ਸੀ। ਮਕਾਨ ਪੱਕੀਆਂ ਇੱਟਾਂ ਅਤੇ ਲੱਕੜੀ ਦੇ ਬਣੇ ਹੋਏ ਸਨ। ਮਕਾਨ ਬਣਾਉਣ ਲਈ ਪੱਥਰਾਂ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਸੀ। ਵੱਡੇ ਮਕਾਨਾਂ ਵਿੱਚ ਬਹੁਤ ਸਾਰੇ ਕਮਰੇ ਹੁੰਦੇ ਸਨ, ਜਦ ਕਿ ਇੱਕ ਜਾਂ ਦੋ ਕਮਰਿਆਂ ਵਾਲੇ ਛੋਟੇ ਮਕਾਨ ਵੀ ਮਿਲੇ ਹਨ।
ਹਰੇਕ ਮਕਾਨ ਵਿੱਚ ਇੱਕ ਰਸੋਈ ਘਰ ਅਤੇ ਇਸ਼ਨਾਨ ਘਰ ਹੁੰਦਾ ਸੀ। ਕਈ ਵਾਰੀ ਵੱਡੇ ਮਕਾਨ ਦੋ ਮੰਜ਼ਿਲਾਂ ਵਾਲੇ ਵੀ ਹੁੰਦੇ ਸਨ। ਇਹਨਾਂ ਵਿੱਚ ਇੱਕ ਵਿਹੜਾ ਅਤੇ ਖੂਹ ਹੁੰਦਾ ਸੀ। ਘਰ ਦੀਆਂ ਨਾਲੀਆਂ ਬਾਹਰ ਗਲੀ ਦੀਆਂ ਧਰਤੀ ਹੇਠਲੀਆਂ ਨਾਲੀਆਂ ਨਾਲ ਜੁੜਦੀਆਂ ਸਨ। ਹੜੱਪਾ ਸਭਿਅਤਾ ਦੇ ਘਰਾਂ ਅਤੇ ਪਿਛਲੇ ਅਧਿਆਇ ਪੱਥਰ ਯੁੱਗ ਵਿੱਚ ਦਰਸਾਏ ਘਰਾਂ ਵਿੱਚ ਕੀ ਅੰਤਰ ਹੈ? ਕੋਈ ਦੋ ਅੰਤਰ ਦੱਸੋ। ਸਿੰਧ ਘਾਟੀ ਸਭਿਅਤਾ ਦੇ ਬਹੁਤ ਸਾਰੇ ਸਥਾਨਾਂ ਤੋਂ ਬਹੁਤ ਵੱਡੇ ਸਰਵਜਨਕ ਭਵਨ ਵੀ ਪ੍ਰਾਪਤ ਹੋਏ ਹਨ। ਇੱਕ ਵੱਡਾ ਖੰਭਿਆਂ ਵਾਲਾ ਭਵਨ ਮੋਹਨਜੋਦਾੜੋ ਵਿੱਚ ਮਿਲਿਆ ਹੈ। ਸ਼ਾਇਦ ਇਹ ਜਨ ਸਭਾਵਾਂ ਜਾਂ ਧਾਰਮਿਕ ਕੰਮਾਂ ਲਈ ਵਰਤਿਆ ਜਾਂਦਾ ਸੀ। ਹੜੱਪਾ ਵਿੱਚ ਇੱਕ ਵੱਡਾ ਅਨਾਜ ਘਰ ਗੁਦਾਮ ਮਿਲਿਆ ਹੈ। ਗੁਜਰਾਤ ਵਿੱਚ ਲੋਥਲ ਇੱਕ ਬੰਦਰਗਾਹ ਸੀ। ਇਸ ਵਿੱਚ ਇੱਕ ਵੱਡਾ ਅਤੇ ਯੋਜਨਾਬੱਧ ਬੰਦਰਗਾਹ ਤੇ ਜਹਾਜ਼ ਖੜ੍ਹੇ ਕਰਨ ਦਾ ਵਿਹੜਾ ਸੀ। ਮੋਹਨਜੋਦਾੜੋ ਦਾ ਵੱਡਾ ਇਸ਼ਨਾਨ ਘਰ ਸਭ ਤੋਂ ਮਹੱਤਵਪੂਰਨ ਭਵਨ ਹੈ। ਹਾਂਜੀ, ਗ੍ਰੇਟ ਬਾਥ ਜਿਹੜਾ ਇਹਦਾ ਬਹੁਤ ਹੀ ਸਭ ਤੋਂ ਮਹੱਤਵਪੂਰਨ ਸਥਾਨ ਰੱਖਦਾ ਹੈਗਾ। ਪੱਕੀਆਂ ਇੱਟਾਂ ਨਾਲ ਬਣੇ ਹੋਏ ਇਸ ਪੌੜੀਆਂ ਵਾਲੇ ਤਲਾਅ ਦਾ ਆਕਾਰ 39 ਫੁੱਟ ਲੰਬਾ, 23 ਫੁੱਟ ਚੌੜਾ ਅਤੇ 8 ਫੁੱਟ ਡੂੰਘਾ ਹੈ। ਇਸ ਦੀਆਂ ਇੱਟਾਂ ਇਸ ਪ੍ਰਕਾਰ ਲੱਗੀਆਂ ਹਨ ਕਿ ਪਾਣੀ ਦੀਵਾਰਾਂ ਅੰਦਰ ਨਹੀਂ ਜਾਂਦਾ ਸੀਗਾ। ਇਸ ਵਿੱਚ ਨੇੜੇ ਦੇ ਇੱਕ ਖੂਹ ਵਿੱਚੋਂ ਪਾਣੀ ਭਰਿਆ ਜਾਂਦਾ ਸੀ ਅਤੇ ਗੰਦੇ ਪਾਣੀ ਦੇ ਨਿਕਾਸ ਲਈ ਇੱਕ ਨਾਲਾ ਬਣਿਆ ਹੋਇਆ ਸੀ। ਇਸ਼ਨਾਨ ਕਰਨ ਦੇ ਚਾਰੇ ਪਾਸੇ ਕਮਰੇ ਅਤੇ ਬਰਾਂਡੇ ਬਣੇ ਹੋਏ ਸਨ। ਹਾਂਜੀ, ਤੁਸੀਂ ਇਹ ਦੇਖ ਰਹੇ ਹੋ ਗ੍ਰੇਟ ਬਾਥ ਇਦਾਂ ਦਾ ਕੁਝ ਬਣਿਆ ਹੋਇਆ ਸੀਗਾ ਜੋ ਸਾਨੂੰ ਪ੍ਰਾਪਤ ਹੋਇਆ। ਮੋਹਨਜੋਦਾੜੋ ਦੇ ਵਿੱਚ ਇਹ ਪ੍ਰਾਪਤ ਹੋਇਆ, ਜਿਸ ਨੂੰ ਕਿ ਗ੍ਰੇਟ ਬਾਥ ਜਾਂ ਇਸ਼ਨਾਨ ਘਰ ਕਿਹਾ ਜਾਂਦਾ ਹੈ। ਇਹਨਾਂ ਦੇ ਮਾਨਤਾ ਕਿ ਇਹ ਧਾਰਮਿਕ ਕੰਮਾਂ ਲਈ ਇਸ਼ਨਾਨ ਕਰਨ ਲਈ ਵਰਤਿਆ ਜਾਂਦਾ ਹੋਵੇਗਾ। ਸਮਾਜਿਕ ਜੀਵਨ। ਹੜੱਪਾ ਸਭਿਅਤਾ ਇੱਕ ਸ਼ਹਿਰੀ ਨਾਗਰਿਕ ਸਭਿਅਤਾ ਹੋਣ ਕਰਕੇ ਇਸ ਦਾ ਸਮਾਜ ਬਹੁਤ ਵਿਕਸਿਤ ਸੀ। ਕਣਕ, ਜਵਾਰ, ਚਾਵਲ, ਦਾਲਾਂ, ਫਲ, ਸਬਜ਼ੀਆਂ ਅਤੇ ਦੁੱਧ ਆਦਿ ਲੋਕਾਂ ਦੇ ਭੋਜਨ ਦੇ ਮੁੱਖ ਪਦਾਰਥ ਸਨ। ਲੋਕਾਂ ਦੁਆਰਾ ਮਾਸਾਹਾਰੀ ਭੋਜਨ ਵੀ ਖਾਧਾ ਜਾਂਦਾ ਸੀ। ਇੱਥੇ ਮੱਛੀਆਂ ਫੜਨ ਵਾਲੇ ਕਾਂਟੇ ਵੀ ਮਿਲੇ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਮੱਛੀ ਵੀ ਲੋਕਾਂ ਦੇ ਭੋਜਨ ਦਾ ਅੰਗ ਸੀ। ਲੋਕਾਂ ਦੁਆਰਾ ਸੂਤੀ ਅਤੇ ਉੱਨੀ ਦੋਵੇਂ ਪ੍ਰਕਾਰ ਦੇ ਕੱਪੜੇ ਪਹਿਨੇ ਜਾਂਦੇ ਸਨ। ਇਸਤਰੀਆਂ ਘੱਗਰਾ ਅਤੇ ਚੋਲੀ ਪਹਿਨਦੀਆਂ ਸਨ, ਜਦ ਕਿ ਮਰਦ ਧੋਤੀ ਅਤੇ ਉੱਪਰਲੇ ਭਾਗ ਤੇ ਇੱਕ ਸ਼ਾਲ ਲਪੇਟਦੇ ਸਨ, ਜੋ ਕਿ ਖੱਬੇ ਮੋਢੇ ਦੇ ਉੱਪਰ ਅਤੇ ਸੱਜੀ ਬਾਂਹ ਦੇ ਹੇਠਾਂ ਲਪੇਟਿਆ ਜਾਂਦਾ ਸੀ। ਮਰਦ ਅਤੇ ਇਸਤਰੀਆਂ ਦੋਵੇਂ ਹੀ ਗਹਿਣਿਆਂ ਦਾ ਜੋ ਸ਼ੌਕੀਨ ਸਨ। ਅਮੀਰ ਲੋਕ ਸੋਨਾ, ਚਾਂਦੀ ਅਤੇ ਕੀਮਤੀ ਪੱਥਰਾਂ ਦੇ ਗਹਿਣੇ ਪਹਿਨਦੇ ਸਨ, ਜਦ ਕਿ ਗਰੀਬ ਲੋਕ ਹੱਡੀਆਂ, ਪੱਕੀ ਹੋਈ ਮਿੱਟੀ ਅਤੇ ਮਣਕਿਆਂ ਦੇ ਬਣੇ ਹੋਏ ਗਹਿਣੇ ਪਹਿਨਦੇ ਸਨ। ਇਸਤਰੀਆਂ ਚੂੜੀਆਂ, ਹਾਰ, ਵਾਲੀਆਂ ਆਦਿ ਪਹਿਨਦੀਆਂ ਸਨ। ਮਰਦ ਕੋਟੇ